ਸਮਾਜ ਨੂੰ ਉਸ ਸਮੇਂ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਜਦੋਂ Doctor Ambedkar Memorial Committee Great Britain ਦੇ ਪ੍ਰਮੁੱਖ ਮੈਂਬਰ ਅਤੇ ਧੰਨ ਭੀਮਾ ਧੰਨ ਤੇਰੀ ਧੰਨ ਦੀ ਕਮਾਈ ਹੈ, ਤੇਰੀ ਵਿੱਦਿਆ ਦੀ ਲਾਈਟ ਦਾ ਭੀਮਾ ਘਰ ਘਰ ਹੋਇਆ ਚਾਨਣਾ ਆਦਿ ਮਹਾਨ ਗੀਤਾਂ ਦੇ ਲੇਖਕ ਉੱਗੇ ਅੰਬੇਡਕਾਰੀ ਸ਼੍ਰੀ ਸੋਹਣ ਲਾਲ ਰੱਤੂ ਜੀ ਦਾ ਇੰਗਲੈਂਡ ਵਿੱਚ ਦੇ*ਹਾਂਤ ਹੋ ਗਿਆ। ਸ਼੍ਰੀ ਸੋਹਣ ਲਾਲ ਰੱਤੂ ਜੀ ਵੱਲੋਂ ਲਿਖੇ ਗਏ ਗੀਤ ਅੱਜ ਵੀ ਹਰ ਇੱਕ ਦੇ ਕੰਨਾਂ ਵਿੱਚ ਰਸ ਭਰ ਦਿੰਦੇ ਹਨ ਅਤੇ ਸਮਾਜ ਨੂੰ ਇੱਕ ਵੱਖਰੇ ਤਰ੍ਹਾਂ ਦੀ ਹੱਲਾਸ਼ੇਰੀ ਦਿੰਦੇ ਹਨ। ਅਸੀਂ ਆਜ਼ਾਦ ਟੀਵੀ ਅਤੇ ਆਜ਼ਾਦ ਟੀਵੀ ਦੇ ਚੇਅਰਮੈਨ ਸ਼੍ਰੀ ਰਮੇਸ਼ ਕਲੇਰ ਜੀ ਵੱਲੋਂ ਉਹਨਾਂ ਦੇ ਦੇ*ਹਾਂਤ ਤੇ ਡੂੰਘੇ ਦੁੱਖ ਦਾ ਪ੍ਰਗਟਾਵਾ ਕਰਦੇ ਹਾਂ। ਦੱਸ ਦਈਏ ਕਿ ਉੱਨੀ ਸੌ ਪਚੱਤਰ ਵਿੱਚ ਸ਼੍ਰੀ ਰਮੇਸ਼ ਕਲੇਰ ਜੀ ਦੇ ਚਾਚਾ ਜੀ ਨਸੀਬ ਕਲੇਰ ਜੀ ਜਦੋਂ ਇੰਗਲੈਂਡ ਤੋਂ ਇੰਡੀਆ ਆਏ ਸਨ ਤਾਂ ਉਹ ਆਪਣੇ ਨਾਲ ਰਿਕਾਰਡ ਪਲੇਅਰ ਲੈ ਕੇ ਆਏ ਸਨ ਅਤੇ ਨਕੋਦਰ ਚੌਂਕ ਜਲੰਧਰ ਵਿਖੇ ਉਸ ਸਮੇਂ ਬਾਬਾ ਸਾਹਿਬ ਜੀ ਦਾ ਸਟੈਚੂ ਲੱਗ ਰਿਹਾ ਸੀ, ਜਿਸ ਦੇ ਬਿਲਕੁਲ ਕੋਲ ਹੀ ਉਹਨਾਂ ਦੀ ਦੁਕਾਨ ਸੀ ਅਤੇ ਉਸ ਸਮੇਂ ਕਲੇਰ ਪਰਿਵਾਰ ਵੱਲੋਂ ਆਪਣੀ ਦੁਕਾਨ ਤੇ ਸੋਹਣ ਲਾਲ ਰੱਤੂ ਜੀ ਵੱਲੋਂ ਬਾਬਾ ਸਾਹਿਬ ਲਈ ਲਿਖਿਆ ਹੋਇਆ ਗੀਤ ਚਲਾਇਆ ਗਿਆ ਸੀ ਅਤੇ ਗਰਮੀ ਹੋਣ ਕਾਰਨ ਠੰਡੇ ਮਿੱਠੇ ਜਲ ਦੀ ਛਬੀਲ ਵੀ ਲਗਾਈ ਗਈ ਸੀ। ਖੁਸ਼ਵਿੰਦਰ ਕੁਮਾਰ ਬਿੱਲਾ ਜੀ ਵੱਲੋਂ ਵੀ ਸੋਹਣ ਲਾਲ ਰੱਤੂ ਜੀ ਦੀ ਮੌਤ ਤੇ ਡੂੰਘੇ ਦੁੱਖ ਦਾ ਪ੍ਰਗਟਾਵਾ ਕੀਤਾ ਜਾਂਦਾ ਹੈ।
ਜੈ ਭੀਮ, ਜੈ ਭਾਰਤ। ਸਾਥੀਓ, ਇੱਕ ਬਹੁਤ ਹੀ ਦੁਖੀ ਖਬਰ ਲੈ ਕੇ ਆਪ ਦੇ ਰੂਬਰੂ ਹੋਏ ਆ। ਸ਼੍ਰੀ ਸੋਹਣ ਲਾਲ ਰੱਤੂ ਜੀ, ਜਿਨ੍ਹਾਂ ਦਾ ਜਨਮ ਨਕੋਦਰ ਵਿਖੇ ਹੋਇਆ ਔਰ ਉੱਨੀ ਸੌ ਪੰਜਾਹ ਤੋਂ ਬਾਅਦ ਜਿਵੇਂ ਆਮ ਲੋਕ ਰੋਜੀ ਰੋਟੀ ਦੀ ਭਾਲ 'ਚ ਵਿਦੇਸ਼ਾਂ 'ਚ ਆਏ, ਉਹ ਵੀ ਵਿਦੇਸ਼ਾਂ ਦੇ ਵਿੱਚ ਆਏ, ਇੰਗਲੈਂਡ ਦੀ ਧਰਤੀ ਤੇ ਪਹੁੰਚੇ। ਇੱਥੇ ਆ ਕੇ ਜਿੱਥੇ ਉਹਨਾਂ ਨੇ ਆਪਣੀ ਰੋਜੀ ਰੋਟੀ ਦਾ ਵਸੀਲਾ ਤਾਂ ਬਣਾਇਆ, ਪਰ ਨਾਲ ਨਾਲ ਉਹਨਾਂ ਨੇ ਬਾਬਾ ਸਾਹਿਬ ਦਾ ਮਿਸ਼ਨ ਜੋ ਉਹਨਾਂ ਨੇ ਦਿਲੋਂ ਦਿਮਾਗ 'ਚ ਪੰਜਾਬ ਤੋਂ ਹੀ ਸੀ, ਉਹ ਕਾਫਲੇ ਨੂੰ ਲਗਾਤਾਰ ਜਾਰੀ ਰੱਖਿਆ ਔਰ ਉਹਨਾਂ ਨੇ ਆਪਣੀ ਕਲਮ ਤੋਂ ਕੁਝ ਅਜਿਹੇ ਗੀਤ ਲਿਖੇ ਜਿਹੜੇ ਦੁਨੀਆ ਦੇ ਵਿੱਚ ਅੱਜ ਤੱਕ ਗੂੰਜਦੇ ਹਨ। ਉਹ ਗੀਤ ਉੱਨੀ ਸੌ ਸੱਤਰ ਅੱਸੀ ਦੇ ਦਹਾਕੇ ਦੇ ਵਿੱਚ ਉਹਨਾਂ ਨੇ ਲਿਖੇ, ਜਿਨ੍ਹਾਂ ਦੇ ਵਿੱਚ ਧੰਨ ਭੀਮਾ ਧੰਨ ਤੇਰੀ ਧੰਨ ਦੀ ਕਮਾਈ ਏ, ਆਪਣੀ ਗਵਾ ਕੇ ਵੇ ਤੂੰ ਲੱਖਾਂ ਦੀ ਬਣਾਈ ਏ, ਮੌਤ ਚੰਦਰੀਏ ਮੈਨੂੰ ਅਜੇ ਨਾ ਤੂੰ ਮਾਰਨੀ, ਮੇਰੇ ਸਿਰ ਉੱਤੇ ਅਜੇ ਕੌਮ ਦਾ ਹੈ ਭਾਰ ਨੀ, ਤੇਰੀ ਵਿੱਦਿਆ ਦੀ ਲਾਈਟ ਦਾ ਭੀਮਾ ਵੇ ਘਰ ਘਰ ਹੋਇਆ ਚਾਨਣਾ। ਸੋ ਇਹਨਾਂ ਗੀਤਾਂ ਦੇ ਨਾਲ ਨਾਲ ਜਿੱਥੇ ਜਿਹੜੇ ਲੋਕ ਬਾਬਾ ਸਾਹਿਬ ਨੂੰ ਜਾਣਦੇ ਸਨ ਉਹਨਾਂ ਵਿੱਚ ਹੋਰ ਉਤਸ਼ਾਹ ਤਾਂ ਹੋਇਆ ਹੀ ਹੋਇਆ, ਉਹਨਾਂ ਦੇ ਨਾਲ ਨਾਲ ਉਹ ਲੋਕ ਵੀ ਬਾਬਾ ਸਾਹਿਬ ਦੇ ਮਿਸ਼ਨ ਦੇ ਨਾਲ ਜੁੜ ਗਏ ਜਿਨ੍ਹਾਂ ਨੂੰ ਬਾਬਾ ਸਾਹਿਬ ਦੇ ਮਿਸ਼ਨ ਬਾਰੇ ਪਹਿਲਾਂ ਕੋਈ ਗਿਆਨ ਨਹੀਂ ਸੀ। ਸੋ ਐਸੇ ਮਹਾਨ ਸ਼ਖਸੀਅਤ ਦਾ ਸਾਡੇ ਵਿੱਚੋਂ ਜਾਣਾ ਬਹੁਤ ਦੁੱਖ ਦੀ ਗੱਲ ਆ, ਪਰ ਉਹਨਾਂ ਦੀਆਂ ਲਿਖਤਾਂ ਦੇ ਜ਼ਰੀਏ ਉਹਨਾਂ ਨੂੰ ਹਮੇਸ਼ਾ ਯਾਦ ਰੱਖਿਆ ਜਾਊਗਾ। ਸੋ ਉਹਨਾਂ ਨੂੰ ਬਹੁਤ ਬਹੁਤ ਨਮਨ ਕਰਦੇ ਹਾਂ ਜੀ।
Shamla Chandar Building Maintenance Handyman under Checkatrade platform is now available on your local London area. He has more than five years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at w w w dot checkatrade dot com. I D number nine two one seven six zero. Shamla Chandar Consultant. Call him on this number zero seven four eight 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 four one one six one.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।